ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ Nanak ਇਹ ਵਿਧੀ ਭਈ, ਤਉ ਨ ਹਰ ਰਸ ਲੀਨ।
ਸਿਰ ਕੰਬਣ ਲੱਗ ਗਿਆ, ਡੋਲਣ ਲੱਗ ਗਿਆ ਇੱਧਰ ਉੱਧਰ, ਧਰਦਾ ਇੱਧਰ ਨੂੰ ਚੱਕਰ ਆਉਂਦਾ, ਜਾਂਦਾ ਦੂਏ ਪਾਸੇ ਨੂੰ। ਨੈਣ ਜੋਤ ਤੇ ਹੀਨ, ਅੱਖਾਂ ਦੀ ਜੋਤ ਵੀ ਘਟ ਗਈ, ਕਮਜ਼ੋਰ ਪੈ ਗਈ ਅੱਖਾਂ ਦੀ ਨਿਗਾਹ। ਕਹੋ Nanak ਇਹ ਬਿਧ ਪਈ, Nanak ਇਹ ਹਾਲਤ ਤਾਂ ਹੋ ਗਈ, ਪਰ ਅਜੇ ਵੀ ਹਰ ਜਸ ਨਹੀਂ ਲੈ ਰਿਹਾ। ਤਉ ਨਾ ਹਰ ਜਸ ਲਈ, ਹਰ ਰਸ ਅਜੋ ਵੀ ਨਹੀਂ ਲੈ ਰਿਹਾ, ਰਸ ਅਜੋ ਵੀ ਸੰਸਾਰੀਆਂ ਦੀ ਗੱਲ ਕਰ ਰਿਹਾ, ਅਜੇ ਵੀ ਸੰਸਾਰੀ ਵਡਿਆਈ 'ਚ ਫਸਿਆ ਹੋਇਆ, ਅਜੇ ਵੀ ਸੰਸਾਰੀ ਗੱਲਾਂ ਹੀ ਕਰ ਰਿਹਾ। ਹਾਂਜੀ,
ਠੀਕ ਹੈ ਜੀ, ਇਹ ਬਿਰਧ ਹੋਏ ਸਰੀਰ ਦੀ ਹਾਲਤ ਹੈ ਜੀ।
ਸਾਧੂ ਬਿਰਧ ਹੋ ਗਿਆ ਕੋਈ, ਉਹਦੀ ਗੱਲ ਹੈ।
ਇੱਥੇ ਨੈਣ ਆਪਾਂ ਅੱਖਾਂ ਨੂੰ ਇਹ ਕਹਾਂਗੇ ਵੀ ਅੱਖਾਂ ਦੀ ਜਿਹੜੀ ਨਿਗਾਹ ਘਟ ਗਈ ਹੈ ਜੀ।
ਉਹ ਬੁੱਧੀ ਵੀ ਜੋਤ ਤੇ ਹੀ ਨਹੀਂ ਹੈ ਉਹਦੀ ਤਾਂ, ਜਿਹੜਾ ਜੁੜਿਆ ਹੋਇਆ ਹੀ ਬਾਹਰਲੇ ਸਰੀਰ ਨਾਲ ਹੈ, ਹੱਥ ਹੱਥ ਲੈਂਦਾ ਹੀ ਨਹੀਂ, ਉਹਦੀ ਬੁੱਧੀ ਵੀ ਮਾਰੀ ਹੋਈ ਹੈ,
ਅੱਛਾ, ਪਰ ਜੇ ਆਪਾਂ ਜੇ ਨਿਰਾਕਾਰੀ ਕਰੀਏ ਇਹ ਵੀ ਬੜੀ ਵਧੀਆ ਬਣਦੇ ਆ। ਸਿਰ ਕੰਪਿਓ ਕਹਿਣ ਦਾ ਭਾਵ ਜਿਹੜਾ ਮਨ ਹੈ ਉਹ ਥਿਰ ਨਹੀਂ ਹੈਗਾ।
ਉਹ ਥਿਰ ਨਹੀਂ ਹੈ। ਪਗ ਡਗਮਗੇ ਮੰਨਾ ਕਲਾਮ ਮੰਨਾ, ਅਜੋ ਵੀ ਤੂੰ ਚਿੱਤੇ 'ਚ ਫਸਿਆ ਹੋਇਆ।
ਹਾਂਜੀ, ਨੈਣ ਜਿਹੜੀ ਬੁੱਧੀ ਹੈ ਉਹਦੇ ਅੰਦਰ ਗਿਆਨ ਪੰਨੇ ਨਹੀਂ ਹੋ ਰਿਹਾ।
ਬੁੱਧੀ ਤਾਂ ਮਾਰੀ ਗਈ, ਸਾਰੀ ਉਮਰ ਤਾਂ ਬੁੱਧੀ ਮਾਰਨ ਦੀ ਗੱਲ ਕਰਦਾ ਰਿਹਾ, ਲੋਕਾਂ ਦੀ ਆਪਣੀ ਵੀ ਮਾਰੀ ਗਈ ਉਹਦੀ। ਬਾਕੀ ਦੂਏ ਨੈਣ ਤਾਂ ਜੋਤ ਤੇ ਹੀਨ ਹੁੰਦੇ ਹੀ ਨਹੀਂ, ਫਿਰ ਤਾਂ ਨਾ ਹੋ ਗਿਆ ਜੇ ਨੈਣ ਜੋਤ ਤੇ ਹੀਨ ਕਹਾਂਗੇ ਆਪਾਂ।
ਹਾਂਜੀ, ਠੀਕ ਹੈ, ਇਹ ਫਿਰ ਨਿਰਾਕਾਰੀ ਉਹ ਜ਼ਿਆਦਾ ਢੁਕਦੇ ਆ। ਕਹੋ Nanak ਇਹ ਵਿਧੀ ਭਈ ਵੀ ਜੇ ਹਰ ਨਾਲ ਜੁੜ ਜਾਂਦਾ ਫਿਰ ਆਹ ਹਾਲਤ ਨਹੀਂ ਹੋਣੀ ਸੀ, ਫਿਰ ਤੇਰਾ ਜਿਹੜਾ ਮਨ ਹੈ ਉਹ ਸਥਿਰ ਹੋ ਜਾਣਾ ਸੀਗਾ, ਪੱਗ ਵੀ ਨਹੀਂ ਸੀ ਡਗਮਗਾਉਣੇ ਤੇ ਨੈਣ ਵਿੱਚ ਜੋਤ ਵੀ ਆ ਜਾਣੀ ਸੀ।
ਨਿਰਾਕਾਰੀ
ਹੈ ਜੀ,
ਨਾਲ ਐ ਆ ਗਿਆ ਨਾ ਵੀ ਸਾਰੀ ਉਮਰ ਲੰਘੀ, ਹਾਲਤ ਆ ਹੋਈ ਹੈ ਤੇਰੀ। ਖੱਟਿਆ ਕੀ ਹੈ ਸਾਰੀ ਉਮਰ 'ਚ ਧਰਮ ਧਾਰਨ ਕਰਕੇ ਨੈਣ ਜੋਤ ਤੇ ਹੀਨ ਹੋ ਗਏ। ਬੁੱਧ ਜਿਹੜੀ ਸੀ ਲੈ ਕੇ ਆਇਆ ਉਹ ਵੀ ਜਨਮ ਜੂਏ 'ਚ ਹਰ ਗਿਆ।
ਠੀਕ ਹੈ ਜੀ, ਇਹ ਤਾਂ ਹੋਇਆ ਕਿ ਆਪਣੇ ਮੂਲ ਨਾਲ ਜੁੜ ਨਹੀਂ ਸਕਿਆ। ਹੈ ਜੀ,
ਹਾਂ।
ਠੀਕ ਹੈ ਜੀ, ਇੱਥੇ 47 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।